ਜਾਨਵਤਿਕ ਕੀਤਾ ਜਾ ਰਿਹਾ ਹੈ 511 ਪ੍ਰੀਡ ਨੌ ਰੱਖਣ ਦਾ ਮਤਲਬ ਕੀ ਹੈ ਇਹਨਾਂ ਦਾ ਇਹਨਾਂ ਦਾ ਮਤਲਬ ਕੀ ਹੈ ਵੀ ਇਹ ਪੈਦ ਚੱਕੇ ਚਕਾਰਾ ਲਾ ਲਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜਗਵਿੰਦਰ ਸਿੰਘ ਮੇਰੀ ਯੂਨਿਟ 3 ਸਿਕ ਸਿੱਖ ਰੈਜੀਮੈਂਟ ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਹੈ ਮੇਰਾ ਕੋਜੇ ਸਿੱਖ ਪਰੰਪਰਾਵਾਂ ਗਲਤ ਚੱਲ ਰਹੀਆਂ ਨੇ ਫੌਜ ਦੇ ਵਿੱਚ ਜਿਨ੍ਹਾਂ ਨੂੰ ਰੋਕਣ ਲਈ ਮਰਾਤ ਜੀ ਉਹ ਤੇ ਐਸਮ ਸਾਹਿਬ ਤੇ ਦਰਬਾਰ ਦੇ ਵਿੱਚ ਪੁਆਇੰਟ ਕੀਤਾ ਇੱਕ ਸਾਡੀ ਜੁਨਟ ਦੇ ਵਿੱਚ ਹੋਰ ਪਰੰਪਰਾ ਚੱਲਦੀ ਆ ਮੈਂ ਤੁਹਾਨੂੰ ਫੋਟੋਆਂ ਪਾਉਂਗਾ ਬਕਾਇਦਾ ਫੋਟੋਆਂ ਵੀਡੀਓ ਸਭ ਕੁਝ ਪ੍ਰੂਫ ਦੇਉਂਗਾ ਝੂਠ ਵਾਲੀ ਗੱਲ ਕੋਈ ਵੀ ਨਹੀਂ ਹੋਊਗੀ ਉਹ ਚ ਪੰਜ ਪਿਆਰਾ ਪਰੇਡ ਰੱਖਿਆ ਗਿਆ ਨਾਂ ਪਰੇਡ ਦਾ ਪਹਿਲਾਂ ਫੋਟੋ ਵੇਖ ਲਿਓ ਤੁਸੀਂ ਉਹਦੇ ਵਿੱਚ ਪੜ੍ਹਦੇ ਹੋ ਵੀ ਕੀ ਕੀ ਪਰੇਡ ਦੇ ਨਾਂ ਨੇ ਉਹਦੇ ਵਿੱਚ ਫੁੱਟ ਪਰੇਡ ਤੱਕ ਸ਼ਾਮਲ ਪੈਰ ਧੋਨੇ ਉਹਦਾ ਨਾਂ ਰੱਖਿਆ ਪੰਜ ਪਿਆਰਾ ਪਰੇਡ ਇਹਨਾਂ ਨੂੰ ਇੱਕ ਵਾਰੀ ਐਂ ਦੱਸ ਦੋ ਵੀ ਪੰਜ ਪਿਆਰੇ ਸਹਿਬਾਨ ਕੌਣ ਸੀਏ ਸਿਕਰੋਕਰੀ ਗਲਾਸ ਜੱਗ ਕੁੱਲੀਆਂ ਜਿਨ੍ਹਾਂ ਦੇ ਉੱਤੇ ਲਿਖਿਆ ਹੈ ਨਿਸ਼ਚੇ ਕਰ ਆਪਣੀ ਜੀਤ ਕਰੋ ਮੈਂ ਇਹਨਾਂ ਨੂੰ ਕਿਹਾ ਵੀ ਉਹ ਹਟਾ ਦਿਓ ਵੀ ਇਹ ਬਹੁਤ ਪਵਿੱਤਰ ਸ਼ਬਦ ਨੇ ਇਹਨਾਂ ਨੂੰ ਇਹਦੇ ਤੇ ਨਾ ਦੇਖੋ ਇਹਦੇ ਵਿੱਚ ਆਪਾਂ ਮੰਨਣ ਤੋਂ ਕਾਰਗਰਤਾ ਕਹਿੰਦੇ ਨਹੀਂ ਕਹਿੰਦੇ ਕਰੋਕਰੀ ਬਹੁਤ ਮਹਿੰਗੀ ਆ ਸਾਡੇ ਇਸ ਸਮਾਜ ਦਾ ਕਹਿੰਦਾ ਗੁਰਦੀਪ ਸਿੰਘ ਸੂਬੇਦਾਰ ਮੇਰੂ ਇਹਨਾਂ ਤਰ੍ਹਾਂ ਪ੍ਰੋਪਰੀ ਬਹੁਤ ਮਹਿੰਗੀ ਆਈ ਆ ਜਿਹੜੀ ਆਪਣੀ ਸਿੱਖੀ ਹੈ ਜਿਹਨਾਲ ਵੀ ਮਹਿੰਗੀ ਹੋ ਗਈ ਤਰੋਕਰੀ ਮੈਂ ਇਸ ਸੰਬੰਧ ਹਾਬ ਨੂੰ ਪੁੱਛਣਾ ਚਾਹਣਾ ਉਹ ਉਹਦੇ ਵਿੱਚ ਹੀ ਕੋਈ ਪ੍ਰੋਗਰਾਮ ਹੋਵੇ ਉਹਦੇ ਵਿੱਚ ਮੀਟ ਖਾਧਾ ਜਾਂਦਾ ਮੇਰੇ ਕੋਲ ਬਕਾਇਦਾ ਵੀਡੀਓ ਫੋਟੋਆਂ ਪਈਆਂ ਨੇ ਜੇ ਅੱਜ ਮੈਂ ਨਹੀਂ ਆਪਣੀ ਨੌਕਰੀ ਤੋਂ ਤੱਕ ਫੌਜ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ ਜਾਦੂ ਦੀ ਸ਼ੁਰੂਆਤ ਹੁੰਦੀ ਆ ਤਾਂ ਸਾਰਿਆਂ ਦੇ ਹੱਥਾਂ ਦੇ ਵਿੱਚ ਜਿਹੜੇ ਜਿਹੜੇ ਸ਼ਰਾਬ ਪੀਂਦੇ ਆ ਉਹਨਾਂ ਦੇ ਹੱਥਾਂ ਦੇ ਵਿੱਚ ਸ਼ਰਾਬ ਦਾ ਗਲਾਸ ਫੜਾ ਕੇ ਜਿਹਦੇ ਤੇ ਨਿਸ਼ਚਿਤ ਕਰ ਆਪਣੀ ਜੀਤ ਕਰੋ ਲਿਖਿਆ ਹੁੰਦਾ ਉਹ ਹੱਥ ਚ ਚਕਾ ਕੇ ਕਹਿੰਦੇ ਨੇ ਵੀ ਜਕਾਰਾ ਲਾਓ ਜਕਾਰਾ ਲਾਉਣਾ ਲਾਉ ਇਹਦੇ ਵਿੱਚ ਕੋਈ ਉਹ ਨਹੀਂ ਆ ਵੀ ਜਕਾਰਾ ਲਾਇਆ ਨਹੀਂ ਜਾ ਸਕਦਾ ਪਰ ਜਕਾਰਾ ਲਾਉਣ ਦਾ ਸਹੀ ਜਗਾ ਸਹੀ ਮਤਲਬ ਕੀ ਆ ਇਹਦਾ ਜਕਾਰਾ ਇਹਦਾ ਸ਼ਰਾਬ ਨਾਲ ਕੋਈ ਮਿਲਣੀ ਆ ਇਹਦਾ ਮੇਲ ਅਮਰਤ ਨਾਲ ਤੇ ਹਫਤਾ ਦੇ ਵਿੱਚ ਗਲਾਸ ਫੜਾ ਕੇ ਸ਼ਰਾਬ ਦੇ ਪ੍ਰੋਗਰਾਮ ਸ਼ੁਰੂ ਕਰਦੇ ਆ ਤੇ ਕਹਿੰਦੇ ਜਗਾਰਾ ਲਾਓ ਆਹ ਕਰਤੂਤਾਂ ਇਹਨਾਂ ਦੇ ਪੱਲੇ ਆ ਸਗੋਂ ਮੇਰਾ ਵਿਦਰੋਹ ਕੀਤਾ ਗਿਆ ਵੀ ਨਹੀਂ ਜਗਵੰਦਰ ਸਿੰਘ ਇਹ ਤੂੰ ਗਲਤ ਕਰ ਰਿਹਾ ਵਾ ਕਹਿੰਤੀਆਂ ਮੇਰੀ ਪੂਰੀ ਸਿੱਖ ਸੰਗਤ ਨੂੰ ਵੀ ਵੀਡੀਓ ਵੱਧੋ ਵੱਧੇ ਸ਼ੇਅਰ ਕਰਿਓ ਜਿਹਦੇ ਨਾਲ ਇਹ ਆਰਮੀ ਹੈੱਡ ਕੁਆਰਟਰ ਤੱਕ ਜਾ ਸਕੇ ਤੇ ਪੰਚੇ ਤਰਤਾਂ ਦੇ ਸਤਿਕਾਰਯੋਗ ਤਲਤ ਪੰਜੇ ਤਲਤ ਉਹਨਾਂ ਦੇ ਜਥੇਦਾਰ ਸਹਿਬਾਨਾਂ ਤੱਕ ਜਾ ਸਕੇ ਜਿਨ੍ਹਾਂ ਦੇ ਵਿੱਚ ਜਿੱਤੇ ਕਰਕੇ ਇਹ ਜਿਹੜਾ ਵਿਗੜਿਆ ਹੋਇਆ ਮਸਲਾ ਇਹ ਸੁੱਲ ਜੇ ਸਕੇ ਵੀ ਇਹਨਾਂ ਨੂੰ ਦੱਸੋ ਵੀ ਇਹ ਚੀਜ਼ਾਂ ਸਹੀ ਨੇ ਜਿੰਨੇ ਛੱਟਕ ਕੌਮ ਦੇ ਚੰਗੇ ਬੁਲਾਰੇ ਨੇ ਉਹਨਾਂ ਨਾਲ ਕਦੇ ਵੀ ਡਿਬੇਟ ਕਰਕੇ ਦੇਖ ਲਓ ਉਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਇਹ ਚੀਜ਼ਾਂ ਸਹੀ ਨੇ ਜੇ ਉਹ ਕਹਿਣਗੇ ਵੀ ਇਹ ਚੀਜ਼ਾਂ ਸਹੀ ਨੇ ਛੱਟ ਤਾਂ ਮੁੱਤਾ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਲਿਖ ਕੇ ਦਊਂਗਾ ਵੀ ਗਲਤੀ ਹੋ ਗਈ ਜੋ ਸਜ਼ਾ ਹੋਊਗੀ ਉਹ ਮਨਜ਼ੂਰ ਹੋਊਗੀ ਇਹ ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ 5 11 ਪ੍ਰੇਡ ਦੇ 9 ਰੱਖਣ ਦਾ ਮਤਲਬ ਕੀ ਹੈ ਇਹਨਾਂ ਦਾ ਮਤਲਬ ਕੀ ਹੈ ਵੀ ਇਹ ਪੈਗ ਚੱਕੇ ਚਕਾਰਾ ਲਾ ਲਨ ਚਕਾਰਾ ਪਤਾ ਕਦੋਂ ਲੱਗਦਾ ਮੈਂ ਦੱਸਦਾ ਚਕਾਰਾ ਕਦੋਂ ਲੱਗਦਾ ਜਦੋਂ ਛੋਟੇ ਸਾਹਿਬ ਜਾਦੇ ਨਿਸ਼ਾ ਦੇ ਵਿੱਚ ਖੜੇ ਸੀ ਉਹਨਾਂ ਨੇ ਚਕਾਰਾ ਲਾਇਆ ਸੀ ਜਦੋਂ ਬਾਬਾ ਦੀਪ ਸਿੰਘ ਜੀ ਨੇ ਲਕੀਰ ਸਾਹਿਬ ਗੁਰਦੁਆਰਾ ਤੋਂ ਚੱਲੇ ਸੀਗੇ ਗੁਰਦੁਆਰਾ ਸਾਹਿਬ ਤੋਂ ਚੱਲੇ ਸੀ ਉਹਨਾਂ ਨੇ ਉਦੋਂ ਚਕਾਰਾ ਲਾਇਆ ਸੀ ਜਦੋਂ ਵੱਡੇ ਸਾਹਿਬ ਜਾਦੇ ਜਮਕੌਰ ਦੀ ਗੱਡੀ ਚੋਂ ਪੰਜ-ਪੰਜ ਦਾ ਜਥਾ ਲੈ ਕੇ ਨਿਕਲੇ ਉਦੋਂ ਜਕਾਰੇ ਲੱਗੇ ਸੀ ਜਦੋਂ ਹਰੀ ਸਿੰਘ ਨਲਗੂਏ ਨੇ ਅਫਗਾਨ ਤੱਕ ਤੂਤੀ ਬੋਤੀ ਸਿੰਘਾ ਦੀ ਉਦੋਂ ਜਕਾਰੇ ਲੱਗੇ ਸੀ ਇਹ ਜਕਾਰਾ ਉਦੋਂ ਲੱਗਦਾ ਨਾ ਕਿ ਸ਼ਰਾਬ ਚੱਕੀ ਤੇ ਜਕਾਰਾ ਲਾਤਾ ਹੱਥ 'ਚ ਐਂ ਜਕਾਰੇ ਨਹੀਂ ਲੱਗਦੇ ਹੈਗੇ ਬਸਾਖੀ ਵਾਲੇ ਤਨ ਖਾਲਸਾ ਸਾਜਿਆ ਜੀ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਜਕਾਰਾ ਲਗਾਇਆ ਸੀ ਇਹ ਜਿਨ੍ਹਾਂ ਨੇ ਛੋਟੇ ਸਾਹਿਬ ਜਾਦੇ ਸ਼ਹੀਦ ਕਰਾਤੇ ਵੱਡੇ ਸਾਹਿਬ ਜਾਂਦੇ ਸ਼ਹੀਦ ਕਰਾਤੇ ਆਪਣਾ ਪੂਰਾ ਪਰਿਵਾਰ ਵਾਰਤਾ ਉਹਨਾਂ ਦੀਆਂ ਪੰਕਤੀਆਂ ਅੱਜ ਕਿਵੇਂ ਰੋਲ ਸਕਦੇ ਆ ਉਹਨਾਂ ਦੇ ਪਵਿੱਤਰ ਸ਼ਬਦ ਨਿਸ਼ਚੇ ਕਰ ਆਪਣੀ ਜੀਤ ਕਰੋ ਕਿਵੇਂ ਅਸੀਂ ਕਿਤੇ ਗਲਤ ਜਗ੍ਹਾ ਤੇ ਲਿਖਿਆ ਹੋਇਆ ਦੇਖ ਸਕਦੇ ਆ ਮਤਲਬ ਇਹ ਨਹੀਂ ਇਹ ਤਾਂ ਭੁੱਲ ਜਣੋ ਇਹ ਤੋਂ ਬਾਅਦ ਪਹਿਲਾਂ ਮੈਂ ਦਰਬਾਰ ਚ ਪੁਆਇੰਟ ਕੀਤਾ ਫਿਰ ਮੈਂ ਵੀਡੀਓ ਪਾਈ ਹੁਣ ਮੈਂ ਇਹ ਵੀਡੀਓ ਤੇ ਰਾਹੀਂ ਦੱਸ ਦੇਣਾ ਚਾਹੁੰਦਾ ਵੀ ਹਾਈ ਕੋਰਟ ਦੇ ਵਿੱਚ ਮੈਂ ਕੇਸ ਕਰੂੰਗਾ ਕਿਸੇ ਨੇ ਖੜਨਾ ਹੋਇਆ ਮੈਂ ਨਾਲ ਖੜਿਓ ਨਹੀਂ ਖੜਨਾ ਹੋਇਆ ਨਾ ਖੜਿਓ ਹਾਂ ਮੈਨੂੰ ਇੰਨਾ ਯਕੀਨ ਆ ਵੀ ਜਿਹੜਾ ਖਾਲਸਾ ਪੰਥ ਆ ਉਹ ਮੇਰੇ ਨਾਲ ਖੜੂਗਾ ਹੀ ਖੜੂਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ Fateh